ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਮੇਰੇ ਪਿੰਡ ਦੀ ਹੈ। ਪਿੰਡ ਸਾਡਾ ਕਮਾਲੂ, ਸਾਨੂੰ ਤਹਿਸੀਲ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਤੇ ਨੇੜੇ ਸਾਡੇ ਜੇ ਪਿੰਡਾਂ ਦੀ ਗੱਲ ਕਰ ਲਈਏ, ਇੱਕ ਸਾਈਡ ਤੇ ਬੰਗੀ ਰਹਿ ਜਾਂਦੀ ਹੈ, ਲਾਲੇਆਣਾ, ਇੱਕ ਸਾਈਡ ਤੇ ਜੱਜਲ ਤੇ ਰਾਮਾ ਮੰਡੀ ਸਾਡੇ ਬਿਲਕੁਲ ਨਾਲ ਰਹਿ ਜਾਂਦੀ ਹੈ। ਤਲਵੰਡੀ ਸਾਬੋ ਸਾਨੂੰ 9-10 ਕਿਲੋਮੀਟਰ ਪੈਂਦੀ ਹੈ ਤੇ ਬਠਿੰਡਾ 35 ਕਿਲੋਮੀਟਰ ਪੈਂਦਾ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਇੱਕ ਪਹਿਲਾ ਸੂਆ ਝੋਟੀ ਦਿਖਾਉਣੀ ਹੈ। ਪਹਿਲਾਂ ਮੈਂ ਤੁਹਾਨੂੰ ਨਾ ਨਜ਼ਰ ਮਰਵਾ ਦੇਣਾ ਬਾਈ ਦੇ ਦੂਜੇ ਵੀ, ਕਿਉਂ ਪਸ਼ੂ ਚੰਗੇ ਆ ਇਹਨਾਂ ਦੇ ਕੋਲੇ, ਸਾਰੇ ਪਸ਼ੂ ਚੰਗੇ ਆ, ਸਾਂਭ ਸੰਭਾਲ ਚੰਗੀ ਹੈਗੀ। ਪਹਿਲਾ ਸੂਆ ਝੋਟੀ ਸੂਣੀ ਆ ਦੋਸਤੋ, ਡਿਟੇਲ ਆਪਾਂ ਸਾਰੀ ਬਾਈ ਨੂੰ ਪੁੱਛ ਲਾਂਗੇ। ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ ਤੇ ਤੁਸੀਂ ਪੈਸੇ ਲਾਉਣੇ ਦਾ ਹੱਕ ਬਣਦਾ ਤੁਹਾਡਾ, ਤਸੱਲੀ ਕਰਕੇ ਜਾਨਵਰ ਨੂੰ ਖਰੀਦਿਆ ਜਾਵੇ ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਆਜੋ ਆਪਾਂ ਡਿਟੇਲ ਪੁੱਛ ਲੈਣਾ। ਆਇਓ ਬਾਈ, ਸਾਹਮਣੇ ਆ ਜਾਓ। ਤਾਂ ਕੀ ਹਾਲ ਆ ਬਾਈ ਜਗਤਾਰ?
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਹਾਂ, ਵਧੀਆ ਜੀ।
ਨੰਬਰ ਬੋਲੀ ਬਾਈ ਆਪਣਾ।
62833 71471।
62833 71471। ਤੇ ਇਹ ਪਹਿਲਾ ਸੂਆ ਸੂੰਦੀ ਹੈ ਬਾਈ ਇਹ?
ਪਹਿਲਾ ਸੂਆ ਸੂੰਦੀ ਜੀ।
ਕਹਿ ਦਿਨ ਲਊਗੀ?
8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ?
ਹਾਂਜੀ।
ਟੀਕਾ ਟੂਕਾ ਪਤਾ ਕਿਹੜਾ ਲੱਗਿਆ ਕੋਈ ਇਹਦੇ?
ਇਹ ਹਿਸਾਰ ਦੀ ਆ, ਸਰਕਾਰੀ ਸੀਮਨ ਦੀ ਇਹਦੇ ਪੱਕਾ ਨਹੀਂ।
ਅੱਛਾ, ਆਪ ਇਹ ਸਰਕਾਰੀ ਸੀਮਨ ਦੀ ਹੈ?
ਆਪ ਆ।
ਅੱਗੇ ਕੋਈ ਟੀਕਾ?
ਇਹਦੇ ਲੱਗਿਆ 10 26 99 ਲੱਗਿਆ।
10 26 99 ਦਾ?
ਹਾਂ।
ਅੱਛਾ, ਤੇ ਰੇਟ ਇਹਦਾ?
ਰੇਟ ਇਹਦਾ ਫੋਨ ਚ
ਫੋਨ ਤੇ ਕਰਾਂਗੇ। ਦੋਸਤੋ, 10 26 99 ਅੱਗੇ ਲੱਗਿਆ ਤੇ ਆਪ ਇਹ ਹਿਸਾਰ ਦੀ ਹੈਗੀ। ਮੈਂ ਤੁਹਾਨੂੰ ਨਾ ਪਹਿਲਾਂ ਕੋਲੋਂ ਖੜੀ ਦਿਖਾ ਦੇਣਾ ਝੋਟੀ। ਥੋੜਾ ਨਾ ਡਰਦੇ ਆ ਪਸ਼ੂ ਕਿਉਂਕਿ ਸਾਂਭ ਸੰਭਾਲ। ਤੋਰ ਲਓਗੇ ਇਹਨੂੰ? ਤੋਰਿਓ, ਤੋਰ ਲਓ। ਚੱਲ ਕੋਈ ਨਾ, ਆਪਾਂ ਮਗਰੋਂ ਦਿਖਾ ਦਾਂਗੇ, ਕਿਉਂਕਿ ਡਾਕਟਰ ਦਾ ਕਰਕੇ ਨਾ ਕਈ ਵਾਰ ਭੁਲੇਖਾ ਪੈ ਜਾਂਦਾ ਪਸ਼ੂ ਨੂੰ, ਉਹਦਾ ਕਰਕੇ ਡਰ ਜਾਂਦਾ ਪਸ਼ੂ।
ਡਾਕਟਰ ਦਾ ਕਰਕੇ ਡਰ।
ਲੈ ਜੀ, ਲੈ ਜੀ, ਹੌਲੀ ਹੌਲੀ ਮੋੜ ਲਿਆ, ਮੋੜ ਲਿਆ, ਲੈ ਮੋੜ ਲਿਆ, ਕੋਈ ਨਹੀਂ, ਮੋੜ ਲਿਆ ਜਗਤਾਰ, ਕੋਈ ਗੱਲ ਨਹੀਂ। ਹਵਾਨਾ ਨਾ ਭਰਨਾ ਸਟਾਰਟ ਕਰਤਾ ਦੋਸਤੋ। ਆਪਾਂ ਖੜੀ ਦਾ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਤੇ ਅਗਾੜੀ ਵੀ ਚੰਗੀ ਰਹੂ ਤੇ ਪਿੱਛੋਂ ਵੀ ਹਵਾਨਾ ਸੋਹਣਾ ਦਿਖਾਉਂਦੀ ਹੈਗੀ। ਥਣ ਥੁਣ ਸੋਹਣਾ ਲੱਗਿਆ ਝੋਟੀ ਨੂੰ, ਢਾਂਚਾ ਵੱਡਾ ਝੋਟੀ ਦਾ। ਹੁਣ ਤੁਸੀਂ ਨਾ ਇੱਥੋਂ ਮੈਂ ਤੁਹਾਨੂੰ
ਬਹੁਤ ਵੱਡੀ ਝੋਟੀ ਆ।
ਇੱਥੋਂ ਦੇਖ ਲਓ ਤੁਸੀਂ ਹਵਾਨਾ, ਥਣ ਬਹੁਤ ਬਿੱਥੀ ਤੇ ਲੱਗਿਆ ਹੈਗਾ। ਚਾਰੇ ਥਣ ਇੱਕੋ ਜਿਹੇ ਆ, ਪੀੜ੍ਹੀ ਤੇ ਪਾਵੇ ਵਾਂਗੂ ਲੱਗੇ ਹੈਗੇ। ਬੰਨ੍ਹ ਦੇ ਜਗਤਾਰ, ਬੰਨ੍ਹ ਦੇ, ਸੱਟ ਸੁੱਟ ਨਾ ਖਾ ਲਈ ਕਈ ਵਾਰੀ। ਸੁਣ ਨਾ ਸਿੰਗ ਸੁੰਗਾਂ ਦੇ ਦੇਖ ਲਓ, ਮੂੰਹ ਮੱਥਾ ਦੇਖ ਲਓ, ਢਾਂਚਾ ਵੱਡਾ ਝੋਟੀ ਦਾ, ਕੱਦ ਕਾਠ ਵੀ ਬਹੁਤ ਹੈਗਾ। ਭਾਰੀ ਝੋਟੀ ਹੈ ਦੋਸਤੋ ਤੇ ਮੁੱਲ ਇਹਦਾ ਚੰਗਾ ਰਹਿਣਾ ਹੈ। ਹਵਾਨਾ ਨਾ ਤੁਹਾਨੂੰ ਮੈਂ ਹੁਣ ਹਲੇ 8 ਤਰੀਕ ਨੂੰ ਦਿਨ ਪੂਰੇ ਹੈ, 8 ਦਿਨ ਮੰਨੋ ਅੱਜ, 8-9 ਦਿਨ, ਤੇ ਮੈਨੂੰ ਐ ਲੱਗਦਾ ਵੀ ਉੱਤੇ ਵੀ ਪਸ਼ੂ ਲਿਆ ਸਕਦਾ ਹੈ।
ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਹੈ ਨੇੜੇ ਨਾ, ਧੁੰਨੀ ਤੋਂ ਸਟਾਰਟ ਹੋਣਾ ਹੈ ਹਵਾਨਾ ਇਹਦਾ। ਪਿਛਲੇ ਪਾਸੇ ਤੁਸੀਂ ਦੇਖ ਲਿਆ। ਸੋ ਨੰਬਰ ਇਹਨਾਂ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਪਿੰਡ ਮੈਂ ਤੁਹਾਨੂੰ ਸਵਾਰ ਦੁਬਾਰੇ ਦੱਸ ਦਿੰਦਾ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਸੋ ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਵੀਰ ਨੂੰ ਕੰਟੈਕਟ ਕਰ ਲਿਓ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।